पंजाब के मुख्यमंत्री भगवंत मान की अच्छी सेहत की अर्दास करने गुरुद्वारा श्री सोहाना साहब खुडिया।, खुडिया ने कहा कि मुख्यमंत्री की सेहत अब पहले से बेहतर है जल्द हम सब के बीच आकर एक बार फिर से वह पंजाब की सेवा करने का काम करेंगे मुख्यमंत्री की सेहत खराब होने के चलते एक्टिंग सीएम लगाने के सवाल पर गुरमीत सिंह ने कहा कि कल संधवा साहब यह स्पष्ट कर चुके हैं कि उनकी सुरक्षा नहीं बढ़ाई गई है एवं कोई दो चार दिन के लिए बीमार हो जाए तो इसका मतलब यह नहीं कि सीएम ही बदल जाएगा ਮ ਦੁਬਾਰਾ ਸਭ ਸ਼ਹੀਦਾਂ ਜਿਹਦੇ ਤੇ ਸੰਗਤਾਂ ਨੂੰ ਬਹੁਤ ਵੱਡੀ ਆਸਤਾ ਮੇਰੇ ਵੀ ਉਹਦੇ ਵਿੱਚ ਬਹੁਤ ਵੱਡੀ ਆਸਤਾ ਹੈ ਮੈਂ ਪਿੰਡ ਵੱਲੋਂ ਆਇਆ ਸੀ ਮੈਂ ਰਿਪਿਡਰ ਚਰਨਾਂ ਦਾ ਪਿੰਡ ਸੀਗਾ ਐ ਗੁਰੂ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕ ਕੇ ਔਰ ਸਿੰਘ ਸਾਹਿਬ ਤੋਂ ਅਰਦਾਸ ਕੇ ਸੱਚੇ ਪਾਤਸ਼ਾਹ ਉਹਦਾ ਮੈਂ ਕਹਾਂ ਅਕਾਲ ਪੁਰਖ ਵਾਹਿਗੁਰੂ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੰਤਰੀ ਜਿਹੜੇ ਕੁਝ ਦਿਨਾਂ ਤੋਂ ਸਿਹਤ ਦੇ ਉਹਨਾਂ ਦੀ ਨਾ ਸਾਜ ਸੀ ਹੁਣ ਠੇਕ ਵੀ ਹੈ ਵਾਹਿਗੁਰੂ ਅਕਾਲ ਪੁਰਖ ਅਗੇ ਇਹੋ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਮਿਹਰ ਕਰੇ ਤੰਦਰੁਸਤੀਆਂ ਬਖਸ਼ੇ ਉਹ ਪੰਜਾਬ ਦੇ ਲੋਕਾਂ ਦੀ ਸੇਵਾ ਜਿਹੜੀ ਪੂਰੀ ਤੰਦਰੁਸਤੀ ਨਾਲ ਕਰ ਸਕਣ ਈਮਾਨਦਾਰੀ ਨਾਲ ਲੱਗੇ ਹੋਏ ਐ ਇਹੋ ਜਿਹੇ ਇਨਸਾਨ ਦੀ ਸਾਰੇ ਹੀ ਪੰਜਾਬ ਨੂੰ ਬਹੁਤ ਵੱਡੀ ਲੋੜ ਐ ਸੋ ਅਸੀਂ ਜੇ ਕੋਈ ਦਿੱਕਤ ਆਵੇ ਕੋਈਔਖੀ ਘੜੀ ਹੋਵੇ ਤਾਂ ਸਾਡੇ ਕੋਲ ਹੀ ਕੋਈ ਆਸਰਾ ਹੁੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਗੁਰਦੁਆਰਾ ਸਾਹਿਬ ਦਾ ਉੱਥੇ ਆ ਕੇ ਆਪਣੀ ਅਰਦਾਸ ਦੇਣ ਦੀ ਕਰ ਸਕਦੇ ਆ ਉਹਦੇ ਲਈ ਮੈਂ ਵੀ ਮੇਰਾ ਫਰਜ਼ ਐ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਨੇ ਸਾਡੇ ਲੀਡਰ ਹੈ ਸਾਡੇ ਛੋਟੇ ਭਰਾ ਹੈ ਉਹਨਾਂ ਨੂੰ ਵਾਹਿਗੁਰੂ ਲੰਮੀ ਉਮਰ ਬਖਸ਼ੇ ਤੰਦਰੁਸਤੀ ਬਖਸ਼ੇ ਪੰਜਾਬ ਦੀ ਸੇਵਾ ਕਰਨ ਦਾ ਬਲ ਦੇ ਸਰ ਜਿਹੜੀ ਉਹਨਾਂ ਦੇ ਹੈਲਥ ਬਾਰੇ ਹੈ ਅਪਡੇਟ ਇਨੀ ਨਹੀਂ ਹੋ ਰਹੀ ਜਿੰਨੀ ਚਾਹੀਦੀ ਹੈਗੇ ਜਿੰਨਾ ਲੋਕ ਚਾਹੁੰਦੇ ਨੇ ਵੀ ਐਕਚੁਅਲੀ ਹੋਇਆ ਕੀ ਹੈ ਉਸ ਵਿੱਚ ਸਾਰਾ ਦੋ ਦਿਨ ਪਹਿਲਾਂ ਹਸਪਤਾਲ ਵਾਲਿਆਂ ਨੇ ਵੀ ਪਰਿਵਾਰ ਨੇ ਵੀ ਦੱਸ ਦਿੱਤਾ ਕਿਉਂਕਿ ਉਹਨਾਂ ਨੇ ਕਿਹਾ ਵੀ ਸਭ ਕੁਝ ਠੀਕ ਹੈ ਕੋਈ ਇਹ ਜੀ ਗੱਲ ਨਹੀਂ ਤੇ ਕਈ ਵਾਰੀ ਡਾਕਟਰ ਸਾਹਿਬਾਨ ਹੀ ਇਹ ਕਹਿਣ ਦੇ ਵੀ 2-4 ਦਿਨ ਬਹੁਤਾ ਕਿਸੇ ਨਾਲ ਬੋਲਿਆ ਚੱਲਿਆ ਨਾ ਕਿਉਂਕਿ ਸੱਬੇ ਦੇ ਮੁਖਮਤ ਨੇ ਨੇ ਪੰਜਾਬ ਦੀ ਜ਼ਿੰਮੇਵਾਰੀ ਉਹਨਾਂ ਦੇ ਸਿਰ ਤੇ ਹੈਗੀ ਐ ਇਲੈਕਸ਼ਨਾਂ ਸਿਰ ਤੇ ਨੇ ਇਹ ਕਰਕੇ ਜਿਹੜਾ ਹੈਗਾ ਪਾਰਟੀ ਵਰਕਰ ਵੀ ਉਹਨਾਂ ਦੇ ਵਿੱਚ ਵੀ ਹਮੇ ਉਸੇ ਹੈਗੀ ਆ ਵੀ ਜਿਹੜਾ ਲੀਡਰ ਹੈ ਉਹਦਾ ਬਿਮਾਰ ਦਾ ਉਹ ਵੇਖੋ ਜੀ ਜਿਹੜੀ ਇਹ ਪਰਮਾਤਮਾ ਦੇ ਹੱਥ ਆ ਕਿਸੇ ਦੀ ਵੀ ਸੇਤ ਮੈਂ ਇੱਥੇ ਚੰਗਾ ਭਲਾ ਖਾਣਾ ਕੁਝ ਵੀ ਹੋ ਸਕਦਾ ਤੇ ਪਰਮਾਤਮਾ ਲੰਮਾ ਸਮਾਂ ਵੀ ਬਖਸ਼ ਸਕਦਾ ਇਹ ਉਹਦੇ ਹੱਥ ਹੋਇਆ ਕਰਦੀ ਹੈ ਔਰ ਸਿਹਤ ਪਹਿਲਾ ਜ਼ਰੂਰੀ ਵੀ ਆ ਠੀਕ ਹੋਵੇ ਉਦੋਂ ਬਾਅਦ ਲੋਕਾਂ ਨਾਲ ਸਾਰਾ ਦਿਨ ਵਿਚਾਰ ਵਟਾਂਦਰਾ ਹੀ ਕਰਨਾ ਹੈ ਪੰਜਾਬ ਦਾ ਫਿਕਰ ਉਸ ਇਨਸਾਨ ਨੂੰ ਬਹੁਤ ਸੀਤੇ ਹੈ ਇਕ ਸਰ ਸਦਵਾ ਸਾਧਵੇ ਜਿਹੜੀ ਹੈਗੀ ਆ ਸੁਰੱਖਿਆ ਬਤਾਈ ਗਈ ਆ ਚਰਚਾਵਾਂ ਬੜੀਆਂ ਚੱਲ ਰਹੀਆਂ ਨੇ ਵੀ ਕਿ ਕਾਰਜਕਾਰੀ ਸੀਐਮ ਜਾਂ ਸੀਐਮ ਦਾ ਕਿ ਉਹ ਤਾਂ ਸੰਧਮਾ ਸਾਹਿਬ ਨੇ ਆਪ ਵੀ ਉਸ ਗੱਲ ਦਾ ਖੰਡਨ ਕਰਤਾ ਵੀ ਕੋਈ ਇਹੋ ਜੀ ਗੱਲ ਨਹੀਂ ਇਹਨਾਂ ਵੇਸੇ ਪਤਾ ਨਹੀਂ ਕਿਉਂ ਇਸ ਗੱਲ ਦੀਆਂ ਖਵਾਹੜਾਂ ੜਾਈਆਂ ਜਾਂਦੀਆਂ ਰਹਿੰਦੀਆਂ ਜੇ ਮੁੱਖ ਮੰਤਰੀ ਸਾਹਿਬ 1 2 4 ਦਿਨ ਲਈ ਕੋਈ ਬਿਮਾਰੀ ਟਲ ਦੇ ਮਟੇ ਹੋ ਗਏ ਤੇ ਆਮ ਹੋਇਆ ਕਰਦੇ ਹਰ ਇੱਕ ਇਨਸਾਨ ਨੂੰ ਕਦੇ ਨਾ ਕਦੇ ਵੀ ਗੱਲ ਹੋ ਜਾਂਦੀ ਹੈ ਕੋਈ ਐ ਥੋੜਾ ਵੀ ਮੁੱਖ ਮੰਤਰੀ ਨੇ ਜੇ ਦੋ ਦਿਨ ਬਿਮਾਰ ਹੋ ਗਏ ਤਾਂ ਉਹਨਾਂ ਨੂੰ ਮੁੱਖ ਮੰਤਰੀ ਦੇ ਪਾਸੇ ਨਹੀਂ ਮੁੱਖ ਮੰਤਰੀ ਹੈ ਪੰਜਾਬ ਦੇ ਮੁੱਖ ਮੰਤਰੀ